ਬਰਸਾਤੀ ਮੌਸਮ ਕਾਰਨ ਚੱਲ ਰਹੇ ਹਾਲਾਤਾਂ ਤੋਂ ਅਸੀਂ ਸਭ ਜਾਣੂ ਹੀ ਹਾਂ ਕਿਸ ਤਰ੍ਹਾਂ ਹੜ੍ਹਾਂ ਕਾਰਨ ਹਾਲਾਤ ਬਣੇ ਹੋਏ ਹਨ। ਹਰ ਪਾਸੇ ਤਬਾਹੀ ਮਚੀ ਹੋਈ ਹੈ, ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਹਨ, ਜਿਸ ਨਾਲ ਇਨਸਾਨੀ ਅਤੇ ਪਸ਼ੂ ਮੁਸੀਬਤਾਂ ਝੱਲਦੇ ਨਜ਼ਰ ਆ ਰਹੇ ਹਨ। ਅਜਨਾਲਾ ਹਲਕੇ ਵਿੱਚ ਰਾਵੀ ਦਰਿਆ ਦੇ ਤੇਜ਼ ਵਹਾਅ ਕਾਰਨ ਆਏ ਪਾਣੀ ਦੇ ਹੜ੍ਹ ਨਾਲ ਕੁਝ ਦਿਨ ਪਹਿਲਾਂ 18 ਸਾਲ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਸੀ। ਪਰਿਵਾਰ ਤੇ ਆਈ ਇਸ ਵੱਡੀ ਆਫਤ ਤੋਂ ਬਾਅਦ ਅੱਜ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਖਾਸ ਤੌਰ ਤੇ ਮ੍ਰਿਤਕ ਦੇ ਘਰ ਪਹੁੰਚੇ ਅਤੇ ਸਰਕਾਰ ਵੱਲੋਂ 4 ਲੱਖ ਰੁਪਏ ਦਾ ਮੁਆਵਜ਼ੇ ਦਾ ਚੈੱਕ ਪਰਿਵਾਰ ਨੂੰ ਸੌਂਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਪਾਰਟੀ ਸਰਕਾਰ ਦਾ ਧੰਨਵਾਦ ਕਰਦਾ ਹਾਂ। ਚਲੋ, ਜਿਹੜਾ ਜੀ ਗਿਆ ਉਹ ਤਾਂ ਨਹੀਂ ਜੀ ਵਾਪਸ ਕਰਦਾ ਆ ਸਕਦਾ, ਪਰ ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਹੜਾ ਹੌਸਲਾ ਵਧਾਈ ਦੇ ਕੇ ਚੱਲੇ ਆ ਪਰਿਵਾਰ ਨੂੰ। ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਖਾਲਸਾ ਜੀ ਵਾਹਿਗੁਰੂ।
ਪੈੜੇਵਾਲ ਪਿੰਡ ਆ, ਵਿਧਾਨ ਸਭਾ ਹਲਕਾ ਅਜਨਾਲਾ ਦਾ। ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਅੰਦਰ ਬਹੁਤ ਹੜ੍ਹ ਆਏ ਆ ਔਰ ਅਜਨਾਲਾ ਹਲਕਾ ਜਿਹੜਾ ਸਾਡਾ, ਇਹਦਾ ਬਹੁਤ ਨੁਕਸਾਨ ਹੋ ਗਿਆ। ਸਾਡਾ ਕਰੀਬ 100 ਪਿੰਡ ਜਿਹੜਾ ਉਹ ਡੁੱਬ ਗਿਆ ਪਾਣੀ ਦੇ ਵਿੱਚ। ਜਿਸ ਦਿਨ ਪਾਣੀ ਆਇਆ, ਪਹਿਲੇ ਦਿਨ ਇੰਨੇ ਜ਼ੋਰ ਦੀ ਪਾਣੀ ਆਇਆ ਕਿ ਸਾਡਾ ਇਹ ਹਰਜੋਤ ਸਿੰਘ ਨੌਜਵਾਨ 18 ਸਾਲ ਦੀ ਉਮਰ ਦਾ ਸੀਗਾ, ਇਹ ਰੁੜ ਗਿਆ ਸੀਗਾ। ਇਹਦੀ ਤੀਜੇ ਦਿਨ ਲਾਸ਼ ਮਿਲੀ ਤੇ ਮਾਨ ਸਾਹਿਬ ਨੇ ਅੱਜ 4 ਲੱਖ ਦਾ ਚੈੱਕ ਜਿਹੜਾ ਪਰਿਵਾਰ ਦੀ ਮਦਦ ਵਾਸਤੇ ਜਿਹੜਾ ਭੇਜਿਆ। ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ, ਬਾਕੀ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ। ਸਰਕਾਰ ਹਰ ਪੀੜਤ ਦੇ ਨਾਲ ਖੜੀ ਹੈ, ਹਰ ਤਰ੍ਹਾਂ ਦੀ ਮਦਦ ਕਿਸਾਨਾਂ ਦੀ, ਮਜ਼ਦੂਰਾਂ ਦੀ ਕਰ ਰਹੀ। ਇਹ ਸਾਡਾ ਪਰਿਵਾਰ ਜਿਹੜਾ ਮਜ਼੍ਹਬੀ ਸਿੱਖਾਂ ਦਾ ਪਰਿਵਾਰ ਹੈ ਔਰ ਮੇਰੇ ਨਾਲ ਟੌਂਗ ਸਾਹਿਬ, ਮੇਰੇ ਨਾਲ ਸਾਡੇ ਐਮਐਲਏ ਸਾਹਿਬ ਬਾਬਾ ਬਕਾਲੇ ਤੋਂ ਸਰਦਾਰ ਬਲਬੀਰ ਸਿੰਘ ਟੌਂਗ, ਸਾਡੇ ਅਜਨਾਲੇ ਤੋਂ ਨਗਰ ਪੰਚਾਇਤ ਦੇ ਪ੍ਰਧਾਨ, ਸਾਡੇ ਪੱਛੀਏ ਤੋਂ ਸਰਪੰਚ ਕਾਬਲ ਸਿੰਘ ਹੋਣੀ, ਗਿੱਲ ਸਾਹਿਬ ਹੋਣੀ, ਸਾਰੇ ਆਏ।
ਅਸੀਂ ਅਜਨਾਲੇ ਦੇ ਵਿੱਚ ਦਿਲ ਨਹੀਂ ਛੱਡਣਾ। ਇਹ ਪਰਮਾਤਮਾ ਦੀ ਕੁਦਰਤ ਦੀ ਇੱਕ ਕਰੋਪੀ ਹੋਈ ਹੈ। ਇਸ ਕਰੋਪੀ ਚੋਂ ਆਪਾਂ ਜਲਦੀ ਨਿਕਲ ਜਾਵਾਂਗੇ। ਆਪਾਂ ਸਿੱਖ ਹਾਂ, ਪੰਜਾਬੀ ਹਾਂ। ਪੰਜਾਬ ਕਈ ਵਾਰਾਂ ਡਿੱਗਿਆ, ਕਈ ਵਾਰਾਂ ਜਿਹੜਾ ਖੜਾ ਹੋਇਆ, ਕਈ ਵਾਰਾਂ ਪੰਜਾਬ ਜਿਹੜਾ ਉਹ ਡਟ ਕੇ ਫਿਰ ਮਤਲਬ ਜਿਹੜਾ ਉੱਠ ਪੈਂਦਾ। ਸੋ ਮੈਂ ਇਸ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਤਕੜੇ ਹੋ, ਅਸੀਂ ਤੁਹਾਡੀ ਜਿਹੜੀ ਹੈ ਹਰ ਪੱਖੋਂ ਮਦਦ ਕਰਾਂਗੇ। ਇਹ ਮੈਂ ਕਹਿਣਾ ਸੀਗਾ। ਹਾਂ।